ਨਾਮਜ਼ਦਗੀਆਂ ਫਾਰਮ ਭਰਨ ਤੋਂ ਰੋਕਣ ਤੇ ਵਿਰੋਧੀ ਪਾਰਟੀਆਂ ਨੇ ਕੀਤਾ ਚੱਕਾ ਜਾਮ। ਵੱਖ ਵੱਖ ਵਿਰੋਧੀ ਪਾਰਟੀਆਂ ਨੇ ਸੱਤਾ ਪੱਖ ਅਤੇ ਪ੍ਰਸ਼ਾਸਨ ਤੇ ਗੁੰਡਾਗਰਦੀ ਕਰਨ ਦੇ ਲਾਏ ਇਲਜ਼ਾਮ। ਅੱਜ ਪੰਜਾਬ ਵਿੱਚ ਨਾਮਜ਼ਦਗੀਆਂ ਭਰਨ ਦੇ ਆਖਰੀ ਦਿਨ ਹੋਣ ਤੇ ਜਿੱਥੇ ਪੰਜਾਬ ਦੇ ਵੱਖ-ਵੱਖ ਜਗ੍ਹਾ ਤੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ, ਉੱਥੇ ਹੀ ਅੱਜ ਜ਼ਿਲ੍ਹਾ ਫਾਜ਼ਿਲਕਾ ਦੀ ਤਹਿਸੀਲ ਜਲਾਲਾਬਾਦ ਵਿੱਚ ਨਾਮਜ਼ਦਗੀ ਨੂੰ ਲੈ ਕੇ ਸਾਰਾ ਦਿਨ ਸੱਤਾ ਪੱਖ ਅਤੇ ਵਿਰੋਧੀ ਪੱਖ ਵਿੱਚ ਤਣਾਅ ਵੇਖਣ ਨੂੰ ਮਿਲਿਆ। ਅੱਜ ਵੱਖ-ਵੱਖ ਵਿਰੋਧੀ ਪਾਰਟੀਆਂ ਵੱਲੋਂ ਸੱਤਾ ਧਿਰ ਤੇ ਇਲਜ਼ਾਮ ਲਗਾਏ ਜਾਂਦੇ ਰਹੇ ਕਿ ਉਹਨਾਂ ਨੂੰ ਨਾਮਜ਼ਦਗੀ ਪੱਤਰ ਭਰਨ ਤੋਂ ਰੋਕਿਆ ਗਿਆ ਅਤੇ ਕਈਆਂ ਦੇ ਨਾਮਜ਼ਦਗੀ ਪੱਤਰ ਫਾੜ ਦਿੱਤੇ ਗਏ। ਨਾਮਜ਼ਦਗੀ ਕਾਗਜ਼ ਫਾੜਨ ਦਾ ਵਿਰੋਧ ਕਰਨ ਤੇ ਉਹਨਾਂ ਨਾਲ ਕੁੱਟਮਾਰ ਕਰਨ ਅਤੇ ਕੱਪੜੇ ਫਾੜਨ ਤੱਕ ਦੇ ਇਲਜ਼ਾਮ ਲਗਾਏ ਗਏ। ਅੱਜ ਜਿਨ੍ਹਾਂ ਉਮੀਦਵਾਰਾਂ ਦੇ ਕਾਗਜ਼ਾਤ ਦਾਖਲ ਨਹੀਂ ਹੋਏ, ਉਹਨਾਂ ਵੱਲੋਂ ਰੋਸ ਵਜੋਂ ਡੀਐਸਪੀ ਦਫ਼ਤਰ ਦੇ ਨੇੜੇ ਲਾਈਟਾਂ ਵਾਲੇ ਚੌਂਕ ਤੇ ਚੱਕਾ ਜਾਮ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਵੱਲੋਂ ਪੁਲਿਸ ਅਤੇ ਮੌਜੂਦਾ ਵਿਧਾਇਕ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਆਓ ਸੁਣਦੇ ਹਾਂ ਪ੍ਰਦਰਸ਼ਨਕਾਰੀਆਂ ਨੇ ਇਸ ਮੌਕੇ ਕੀ ਕਿਹਾ।
ਜਿਹੜਾ ਇੱਥੇ ਜਲਾਲਾਬਾਦ ਧਰਨਾ ਲਾਇਆ ਗਿਆ, ਕਿਸ ਕਾਰਨ ਲਗਾਇਆ ਗਿਆ ਜੀ?
ਇਹ ਧਰਨਾ ਜੀ ਅਸੀਂ ਅੱਜ ਨੋਮੀਨੇਸ਼ਨ ਕਰਨ ਆਏ ਸੀ। ਮੈਂ ਸਰਪੰਚੀ ਦਾ ਇਲੈਕਸ਼ਨ ਲੜ ਰਿਹਾ ਸੀ ਚੱਕ ਸੇ ਵਾਲੇ ਤੋਂ, ਬਾਕੀ ਮੇਰੇ ਮੈਂਬਰ ਸੀਗੇ ਜੀ। ਸਾਨੂੰ ਉੱਥੇ ਬਾਹਰ ਪਹਿਲਾਂ ਤਾਂ ਗੇਟ ਤੇ ਜਲੀਲ ਕੀਤਾ ਜੀ, ਅੰਦਰ ਨਹੀਂ ਵੜਨ ਦਿੱਤਾ। ਬਾਅਦ ਚ ਸਾਡੀਆਂ ਫਾਈਲਾਂ ਖੋਹ ਕੇ ਲੈ ਗਈ ਇਹ।
ਕਿਹਨੇ ਫਾਈਲਾਂ ਖੋਹੀਆਂ ਜੀ?
ਮੇਰੀਆਂ ਆਪਦੀਆਂ ਖੋਹੀਆਂ ਜੀ, ਇੱਕ ਮੇਰੇ ਮੈਂਬਰ ਦੀਆਂ ਖੋਹੀਆਂ ਜੀ।
ਖੋਹੀਆਂ ਕਿਹਨੇ ਆ ਜੀ?
ਇਹ ਸਾਡੇ ਪਿੰਡ ਦੇ ਕੁਝ ਬੰਦੇ ਰਲੇ ਹੋਏ ਸੀ ਨਾਲ ਜੀ ਉਹਨਾਂ ਦੇ।
ਕਿਹਨਾਂ ਦੇ ਨਾਲ ਰਲੇ ਹੋਏ ਸੀ? ਖੁੱਲ ਕੇ ਮਾੜਾ ਡਿਟੇਲ ਚ ਦੱਸੋ।
ਇਹ ਝਾੜੂ ਵਾਲਿਆਂ ਨਾਲ ਰਲੇ ਹੋਏ ਸੀਗੇ ਜੀ, ਇਹਨਾਂ ਦੇ ਬੰਦੇ ਸੀ ਸਾਰੇ ਜੀ।
ਹੁਣ ਤੁਹਾਡੀਆਂ ਫਾਈਲਾਂ ਭਰੀਆਂ ਨਹੀਂ ਗਈਆਂ?
ਨਹੀਂ ਭਰੀਆਂ ਗਈਆਂ ਜੀ।
ਤੇ ਕੀ ਕਰਨਾ ਚਾਹੁੰਦੇ ਆ?
ਅਸੀਂ ਨੇ ਸਾਡੀਆਂ ਫਾਈਲਾਂ ਭਰਾਉਣ, ਜੇ ਇੰਨਾ ਦਮ ਹੈਗਾ ਤਾਂ ਇਲੈਕਸ਼ਨ ਲੜ ਕੇ ਵਿਖਾਉਣ, ਜੇ ਜਿੱਤਦਾ ਤਾਂ ਪਤਾ ਲੱਗ ਜੂਗਾ। ਰਿਜੈਕਟ ਕਰਾਉਣ ਨਾਲ ਕੋਈ ਹੱਲ ਨਹੀਂ ਹੁੰਦਾ ਗਾ।
ਜੇਕਰ ਤੁਹਾਡੀਆਂ ਫਾਈਲਾਂ ਨਹੀਂ ਭਰੀਆਂ ਜਾਂਦੀਆਂ ਹਜੇ ਤੱਕ ਤੇ ਪ੍ਰਸ਼ਾਸਨ ਨਹੀਂ ਕੋਈ ਗੱਲ ਮੰਨਦਾ, ਤਾਂ ਅੱਗੇ ਕੀ ਕਰੋਗੇ ਤੁਸੀਂ? ਕੀ ਸਟੈਪ ਕਰੋਗੇ?
ਅਸੀਂ ਆ ਸਾਰਾ ਮੀਡੀਆ, ਸਾਡੇ ਪ੍ਰਸ਼ਾਸਨ ਬੈਠਾ ਜੀ, ਸਾਡੇ ਪ੍ਰਧਾਨ ਸਾਹਿਬ ਬੈਠੇ, ਜਿਵੇਂ ਆਖਣਗੇ ਅਸੀਂ ਉਸੇ ਤਰ੍ਹਾਂ ਚੱਲਾਂਗੇ ਜੀ।
ਮੇਰਾ ਪਿੰਡ ਜੀ ਚੱਕ ਸੋਹਣਾ ਸੰਦੜ ਹੈ, ਵੱਡਾ ਸਿੱਧੂ ਵਾਲਾ। ਮੇਰੇ ਪਿਛਲੇ ਪੰਜ ਸਾਲ ਮੇਰੇ ਪਰਿਵਾਰ, ਮੇਰੀ ਮਿਸੇਜ ਹੈ ਜਿਹੜੀ, ਉਹ ਸਰਪੰਚ ਰਹੇ ਹੈ। ਮੈਂ ਪੰਜ ਸਾਲ ਲੋਕਾਂ ਦੀ ਸੇਵਾ ਕੀਤੀ ਹੈ ਔਰ ਇਸ ਵਾਰ ਲੋਕਾਂ ਦਾ ਫੇਰ ਪਿਆਰ ਬਣਿਆ ਹੈ। ਤਾਂ ਮੇਰੀ ਪਹਿਲਾਂ ਨਰੇਗਾ ਇਸ ਬੰਦੇ ਨੇ ਰੋਕੀ ਹੋਈ ਸੀ, ਐਮਐਲਏ ਗੋਲਡੀ ਨੇ, ਔਰ ਉਸ ਤੋਂ ਬਾਅਦ ਜਦੋਂ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਤਾਂ ਲੋਕ ਮੇਰੇ ਨਾਲ ਜੁੜ ਚੁੱਕੇ ਸੀ ਔਰ ਲੋਕ ਪਹਿਲਾਂ ਹੀ ਮੈਨੂੰ ਪਿਆਰ ਕਰਦੇ ਸੀ ਕਿ ਅਸੀਂ ਜਿਹੜਾ ਸਰਪੰਚ ਹੈ ਉਹ ਜਗਤਾਰ ਸਿੰਘ ਨੂੰ ਦੁਬਾਰਾ ਉਹ ਮੇਰੀ ਪਰਿਵਾਰ ਨੂੰ, ਮੇਰੇ ਮਿਸੇਜ ਨੂੰ ਨੁਮਾਇੰਦਗੀ ਦੇਣਾ ਚਾਹੁੰਦੇ ਸੀ। ਔਰ ਅੱਜ ਅਸੀਂ ਜਦੋਂ ਨੋਮੀਨੇਸ਼ਨ ਕਰਨ ਲਈ ਆਏ ਹਾਂ ਤਾਂ ਪਹਿਲਾਂ ਤਾਂ ਅਸੀਂ ਇਸ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਅਸੀਂ ਧਰਨੇ ਮਾਰੇ, ਅੱਗੇ ਗੇਟ ਤੇ ਬੈਠੇ ਰਹੇ ਹਾਂ ਔਰ ਅਸੀਂ ਸਾਢੇ ਚਾਰ ਵਜੇ ਤੇ ਆਏ ਹੋਏ ਹਾਂ। ਰਾਤ ਭੁੱਖੇ ਭਾਣੇ ਇੱਥੇ ਆਪਣੀ ਲਾਈਨ ਬਣਾ ਕੇ, ਔਰ ਜਦੋਂ ਅਸੀਂ ਨੋਮੀਨੇਸ਼ਨ ਕਰਨ ਲਈ ਪਹੁੰਚੇ ਹਾਂ ਤਾਂ ਉਸ ਟਾਈਮ ਤੇ ਸਾਡੇ ਡੀਐਸਪੀ ਸਾਹਿਬ ਮੌਕੇ ਤੇ ਸੀ। ਇਹਨਾਂ ਨੇ ਮੇਰੇ ਨਾਲ ਗੁੰਡਾਗਰਦੀ ਕਰਕੇ ਆ ਮੇਰਾ ਕੱਪੜੇ ਪਾੜੇ ਹੈ, ਮੇਰੀ ਮਿਸਿਸ ਦੀਆਂ ਕੰਨਾਂ ਦੀਆਂ ਉਤਰੀਆਂ ਔਰ ਉਹਦੇ ਸੱਟਾਂ ਵੱਜੀਆਂ। ਇਹ ਮੇਰੀ ਭਰਜਾਈ ਸੀ ਜਿਹੜੀ ਕਿ ਉਹਦੇ ਵਾਲਾਂ ਤੋਂ ਪੱਟਿਆ ਗਿਆ। ਉਹਦੇ ਉਹ ਜਿਹੜੇ ਗੁੰਡੇ ਅਨਸਰ ਤੇ ਗੋਲਡੀ ਦੇ ਐਮਐਲਏ ਦੇ ਸੀ, ਉਹਨਾਂ ਨੇ ਇਹੋ ਜਿਹੇ ਹਾਲਾਤ ਬਣਾਏ ਹੋਏ ਸੀ ਕਿ ਸਾਡੀਆਂ ਫਾਈਲਾਂ ਫਾੜ ਕੇ ਜਿਹੜੇ ਉਹਨਾਂ ਦੇ ਕੋਲ ਫਾਈਲਾਂ ਫੜਾਤੀਆਂ।
ਕਿਹਨੇ ਪੱਟਿਆ ਜੀ?
ਡੀਐਸਪੀ ਨੇ ਇਹ ਗੱਲ ਕਹਿਤੀ ਹੈ ਕਿ ਇਹ ਜਿਹੜਾ ਹੈਗਾ ਹਾਲਾਤ ਇੱਥੋਂ ਜਲਾਲਾਬਾਦ ਦੇ ਬਣੇ ਹੋਏ ਆ, ਇੱਕ ਨਹੀਂ ਪੂਰੀਆਂ ਦੀਆਂ ਪੂਰੀਆਂ ਫਾਈਲਾਂ। ਮੈਂ ਐਸਡੀਐਮ ਸਾਹਿਬ ਨੂੰ ਇਹ ਬੇਨਤੀ ਕਰਨੀ ਚਾਹਣਾ, ਇਹ ਜਿਹੜਾ ਅੱਜ ਹਾਲਾਤ ਸੀ ਇਹਨਾਂ ਨੇ ਬਣਾਏ ਆ ਕਿ ਨੋਮੀਨੇਸ਼ਨ ਲੈਣ ਵਾਸਤੇ ਫਾਈਲਾਂ ਨਹੀਂ ਬਣਾਏ, ਇਹਨਾਂ ਨੇ ਸਿਰਫ ਗੁੰਡਾ ਰਾਜ ਕਰਨ ਦੇ ਵਾਸਤੇ। ਐਸਡੀਐਮ ਸਾਹਿਬ, ਤੁਸੀਂ ਇੱਕ ਬਹੁਤ ਬਲਾਕ ਦੇ ਜਿਹੜੇ ਉਹ ਮੈਜਿਸਟ੍ਰੇਟ ਹੋ, ਉੱਚ ਅਧਿਕਾਰੀ ਹੋ, ਤੁਹਾਡੇ ਤੋਂ ਉਮੀਦਾਂ ਲਾ ਕੇ ਬੈਠੇ ਸੀ ਲੋਕ, ਲੋਕਾਂ ਦੀਆਂ ਪੱਗਾਂ ਉਤਰੀਆਂ, ਲੋਕਾਂ ਦੇ ਖੂਨ ਦੇ ਪਿਆਸੇ ਬਣੇ ਆ ਇਹੋ ਜਿਹੇ ਐਮਐਲਏ। ਤਾਂ ਮੇਰੀ ਬੇਨਤੀ ਹੈ ਕਿ ਪ੍ਰਸ਼ਾਸਨ ਹਮੇਸ਼ਾ ਲੋਕਾਂ ਦੇ ਨਾਲ ਹੁੰਦਾ ਹੈ, ਲੋਕਾਂ ਦੀ ਹਿਫਾਜ਼ਤ ਕਰਦਾ ਹੈ, ਲੋਕਾਂ ਦੇ ਨਾਲ ਖੜਾ ਹੁੰਦਾ ਹੈ। ਤਾਂ ਮੈਂ ਆ ਚੈਲੰਜ ਕਰਦਾ ਡੀਐਸਪੀ ਸਾਹਿਬ ਨੂੰ, ਮੈਂ ਐਫੀਡੇਵਿਟ ਦੇਣ ਲਈ ਤਿਆਰ ਹਾਂ। ਮੇਰੀਆਂ ਫਾਈਲਾਂ ਇਸ ਡੀਐਸਪੀ ਜਤਿੰਦਰਪਾਲ ਗਿੱਲ ਕੋਲੇ ਕੇ ਹੈਗੀਆਂ ਨੇ ਔਰ ਇਹਨਾਂ ਦੇ ਕੋਲ ਫਾਈਲਾਂ ਮੇਰੀਆਂ ਖੋਹੀਆਂ ਗਈਆਂ, ਪਰ ਮੈਨੂੰ ਇਹਨਾਂ ਨੇ ਸਾਥ ਨਹੀਂ ਦਿੱਤਾ। ਮੇਰੀ ਪਰਿਵਾਰ ਨਾਲ ਸੀ, ਉਹ ਵੀ ਰੋਂਦੇ ਰਹੇ ਆ ਇਸ ਗੱਲ ਤੋਂ ਕਿ ਸਾਨੂੰ ਜਿਹੜਾ ਹੈ ਸਾਨੂੰ ਇਨਸਾਫ ਦਵਾਇਆ ਜਾਵੇ। ਪਰ ਅੰਤ ਸ਼ਾਮ ਨੂੰ ਸਾਢੇ ਪੰਜ ਵਜੇ ਤੱਕ ਅਸੀਂ ਇੰਤਜ਼ਾਰ ਕੀਤੀ, ਛੇ ਵਜੇ ਤੱਕ ਸਾਨੂੰ ਆਪਣੀ ਨੋਮੀਨੇਸ਼ਨ ਫਾਈਲਾਂ ਨਾ ਇਹਨਾਂ ਨੇ ਵਾਪਸ ਕੀਤੀਆਂ, ਨਾ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਉਲਟਾ ਧਮਕੀ ਦਿੱਤੀ ਹੈ ਕਿ ਤੇਰੇ ਤੇ ਪਰਚੇ ਕਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਮੈਂ ਕਿਹਾ ਡੀਐਸਪੀ ਸਾਹਿਬ ਕੋਈ ਗੱਲ ਨਹੀਂ, ਪਰਚੇ ਵੀ ਬੰਦਿਆਂ ਦੇ ਹੁੰਦੇ ਆ। ਮੈਂ ਬੇਨਤੀ ਕਰਨੀ ਚਾਹੁੰਦਾ ਚੋਣ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜਾ ਸਾਡੇ ਨੋਮੀਨੇਸ਼ਨ ਫਾਈਲਾਂ ਕੀਤੀਆਂ ਜਾਣ, ਇਹ ਜਿਹੜਾ ਸਾਨੂੰ ਇਨਸਾਫ ਦਵਾਇਆ ਜਾਵੇ। ਮੇਰੇ ਪਿੰਡ ਤੋਂ ਦੋ ਟਰਾਲੀਆਂ ਭਰ ਕੇ ਮੇਰਾ ਪਰਿਵਾਰ ਆ ਚੁੱਕਾ ਹੈ, ਜਿਨ੍ਹਾਂ ਨੂੰ ਪ੍ਰੇਮ ਪਿਆਰ ਸੀ, ਉਹ ਸਾਰੇ ਅਸੀਂ ਧਰਨੇ 'ਚ ਬੈਠੇ ਹਾਂ। ਜਿੰਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਅਸੀਂ ਧਰਨਾ ਜਾਰੀ ਰੱਖਾਂਗੇ।
ਦਰਮਿਆਨ ਪੁਲਿਸ ਅਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਵੱਲੋਂ ਵੱਖ-ਵੱਖ ਰਾਜਨੀਤਿਕ ਆਗੂਆਂ ਨਾਲ ਮਾਮਲੇ ਨੂੰ ਸੁਲਝਾਉਣ ਲਈ ਗੱਲਬਾਤ ਜਾਰੀ ਸੀ। ਖਬਰ ਲਿਖੇ ਜਾਣ ਤੱਕ ਧਰਨਾ ਜਾਰੀ ਰਿਹਾ। Theth Punjabi Tv ਲਈ ਹਰਪ੍ਰੀਤ ਮੈਮੀ, ਜਲਾਲਾਬਾਦ।